ਦੇਖ ਕੇ ਜਮ ਗਿਆ ਆਏ ਮੈਨੂੰ ਦੋ ਤੇ ਮੈਨੂੰ ਖੋੜਾ ਦੇ ਗਿਆ ਆਏ ਮੈਨੂੰ ਇੱਕ ਵੇਲੇ ਮੁਟਿਆਰਾ ਸੀ ਇਹ ਬਰਤ ਕਾ ਤਾ ਦਿਓ ਮੈਨੂੰ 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 ਮੁਖਾ ਲਿਓ ਮੈਨੂੰ ਮੁਖਾ ਲਿਓ ਉਹ ਕਾ ਜੀ ਦੇਤਾ ਪ੍ਰਵਾ ਕਿ ਸਿੱਟੀ ਮੈਂ ਚੀਕਾ ਮਾਰੀਆਂ ਮੈਂ ਭੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰੋਂ ਗਈ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ ਮੈਂ ਬਹੁਤ ਚੀਕਾ ਮਾਰੀਆਂ ਮੈਂ ਕਿਹਾ ਬਚਾ ਲੋ ਬਚਾ ਲੋ ਛੇਤੀ ਗੱਡੀ ਲੈ ਆਓ ਸਾਨੂੰ ਆਪਦੀ ਗੱਡੀ ਦੀ ਚਾਬੀ ਨਹੀਂ ਲੱਭੀ ਬਾਅਦ ਵਿੱਚ ਹੋਰ ਕਿਸੇ ਦੀ ਗੱਡੀ ਚ ਲੈ ਕੇ ਗਏ ਹਾਏ ਹਾਏ ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ ਤੂੰ ਹਟ ਜਾ ਲਲਕਰੇ ਨਾ ਮਾਰ ਹਾਏ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ ਚ ਕਰਾਉਂਦੀ ਉਹ ਉੱਥੇ ਲੜ ਕਰੇ ਮਾਰਦੇ ਸੀ ਫਿਰ ਉਹ ਕੰਧ ਤੇ ਚੜਿਆ ਕਹਿੰਦਾ ਤੁਸੀਂ ਹਟ ਜਾਓ ਐਵੇਂ ਗੱਲ ਕਹਿ ਕੇ ਗਿਆ ਕਿਨਾਂ ਮੈਂ ਤੁਹਾਡੇ ਦੁੱਖੋ ਮਾਰਨ ਲੱਗਾ ਉੱਥੇ ਇੱਕ ਕੋਕਾ ਸਾਥ ਸੀ ਉਹਨੂੰ ਉਹਨੇ ਕਿਹਾ ਕਹਿੰਦਾ ਮੈਂ ਤੇਰੇ ਦੁੱਖੋ ਮਾਰਨ ਲੱਗਾ ਇਹ ਗੱਲ ਕਹੀ ਵੀ ਕੋਟਕ ਪਾਣੀ ਪੀ ਲੋ ਤੂੰ ਬੰਦਾ ਕੇ ਮੈਂ ਪਾਲ ਲੂੰਗੀ ਹਣਾ ਪਾਣੀ ਪੀ ਲੋ ਤੂੰ ਨਾ ਚਾਹ ਪੀਆ ਹੋ ਨੀ ਤੇ ਨੂੰਹ ਦਾ ਇਹ ਨਾ ਕਰਦਾ ਸੀ ਮਾਸੇ ਸਾਹ ਨਹੀਂ ਕਰਨਾ ਮੈਂ ਕਹਣਾ ਮੈਂ ਤੂੰ ਇੱਕ ਮਿੰਟ ਕੀ ਨਾ ਜੀ ਤੁਹਾਡਾ ਗਗਨਦੀਪ ਕਿਹੜਾ ਪਿੰਡ ਹੈ ਚੋੜ ਚੱਕ ਕੀ ਹਾਸਾ ਹੋਇਆ ਅੱਜ ਤੁਹਾਡੇ ਨਾਲ ਅੰਕਲ ਸਾਡੇ ਨਾਲ ਦੇ ਘਰ ਦੇ ਨਾਲ ਹਾਲ ਬਣ ਰਿਹਾ ਸੀ ਕੁਝ ਟਾਈਮ ਪਹਿਲਾਂ ਉਹਨਾਂ ਨੇ ਸਾਡਾ ਬੋਰ ਖਰਾਬ ਕਰਤਾ ਅਸੀਂ ਦਾਮੇ ਨਹੀਂ ਪਰਵਾ ਮੰਨਿਆ ਸੀ ਕੋਈ ਪੈਸਾ ਨਹੀਂ ਲਿਆ ਉਹਨਾਂ ਤੋਂ ਜਿਹੜੇ ਉਹਦੇ ਨਾਲ ਬੰਦੇ ਲੱਗੇ ਹੋਏ ਸੀ ਸਾਡੀ ਮੇਰਾ ਸੱਸ ਨਹੀਂ ਸਹੁਰਾ ਨਹੀਂ ਉਹ ਉੱਚੀ ਉੱਚੀ ਨਾ ਚਿੱਕਾ ਮਾਰਦੇ ਸੀ ਤੇ ਫੋਨ ਤੇ ਗੰਦੇ ਗਾਣੇ ਲਾਉਂਦੇ ਸੀ ਮੈਂ ਘਰ ਵਿੱਚ ਕੱਲੀ ਆ ਤੇ ਉਹਨੂੰ ਇਹ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ ਉਹ ਉੱਚੀ ਉੱਚੀ ਲੜ ਕੇ ਮਾਰਦੇ ਸੀ ਫਿਰ ਉਹ ਕੰਧ ਤੇ ਚੜਿਆ ਕਹਿੰਦਾ ਤੁਸੀਂ ਹਟ ਜੋ ਇਹ ਵੀ ਗੱਲ ਕਹਿ ਕੇ ਗਿਆ ਕਹਿੰਦਾ ਮੈਂ ਤੁਹਾਡੇ ਦੁੱਖੋ ਮਾਰਨ ਲੱਗਾ ਉੱਥੇ ਇੱਕ ਗੋਗਾ ਸਾਥ ਸੀ ਉਹਨੋਂ ਨੇ ਕਿਹਾ ਕਹਿੰਦਾ ਮੈਂ ਤੇਰੇ ਦੁੱਖ ਨੂੰ ਮਾਰਨ ਲੱਗਾ ਇਹ ਗੱਲ ਕਈ ਵੀ ਉਹਨਾਂ ਨੇ ਆ ਕੇ ਉੱਤਾ ਵੀ ਨਹੀਂ ਬੱਚਿਆ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ 'ਚ ਕਰਾ ਦੇ ਤੇ ਇਹ ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਾ ਕਿ ਇਹਨਾਂ ਨੇ ਇਹ ਕਾਰਾ ਕਰ ਮੈਨੂੰ ਜਦੋਂ ਇਹਨੇ ਕਾਰਾ ਕਰਤਾ ਐ ਮੂੰਹ 'ਚ ਚੱਗ ਸਿੱਟੀ ਜਦੋਂ ਚੱਗ ਸਿੱਟੀ ਮੈਂ ਚੀਕਾਂ ਮਾਰੀਆਂ ਮੈਂ ਪੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ ਮੈਂ ਬਹੁਤ ਚੀਕਾਂ ਮਾਰੀਆਂ ਮੈਂ ਕਿਹਾ ਬਚਾ ਲੋ ਬਚਾ ਲੋ ਛੇਤੀ ਗੱਡੀ ਲੈ ਆਓ ਸਾਨੂੰ ਆਪ ਦੀ ਗੱਡੀ ਦੀ ਚਾਬੀ ਨਹੀਂ ਲੱਭੀ ਬਾਅਦ ਚ ਹੋਰ ਕਿਸੇ ਦੀ ਗੱਡੀ ਚ ਲੈ ਕੇ ਗਏ ਹਾਂ ਆਇਆ ਮੇਰਾ ਘਰ ਬਰਬਾਦੀ ਹੋ ਗਿਆ ਮੇਰਾ ਅੱਜ ਕੋਈ ਨਹੀਂਗਾ ਮੈਂ ਇਕੱਲੀ ਕਿਹਦੇ ਹਾਸਰੇ ਦਿਨ ਕੱਟੂਗੀ ਹਾਏ ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ ਤੂੰ ਹਟ ਜਾ ਲਲ ਕਰੇ ਨਾ ਮਾਰ ਹਾਈ ਵੇ ਤੂੰ ਤਾਂ ਜੇਲ੍ਹ ਤੋ ਆਜੂਗਾ ਤੇ ਮੇਰਾ ਘਰ ਨਹੀਂ ਬਚਿਆ ਮੇਰਾ ਘਰ ਬਰਬਾਦ ਹੋ ਗਿਆ ਕਿੱਥੇ ਦੇਂਦੀ ਸੀਗੀ ਵੀ ਆਊਗਾ ਆਊਗਾ ਨਾ ਬਾਹਰ ਲਜਾਕਦੀ ਸੀ ਤੇ ਹੁਣ ਉੱਥੇ ਕੁਝ ਵੀ ਨਹੀਂ ਇਹ ਹਾਲ ਨੇ ਸਾਨੂੰ ਪੱਟ ਲਿਆ ਇਹ ਪੱਟ ਲਿਆ ਮੈਂ ਟ ਕਹਿੰਦੀ ਸੀਗੀ ਤੂੰ ਅੰਦਰ ਕਿਤੇ ਵਿਚਾਰਾ ਘਰੋਂ ਬਾਹਰ ਨਹੀਂ ਸੀ ਮੇਰੇ ਮਹਾਰਾਜਾਂ ਦਾ ਨਹੀਂ ਸੀਗਾ ਜਾਂਦਾ ਨਹੀਂ ਸੀ ਮੇਰੇ ਮਾਰਾ ਇਹ ਹੀ ਗੱਲ ਕਹਿੰਦਾ ਸੀ ਕਹਿੰਦਾ ਨਹੀਂ ਤੂੰ ਕੱਲੀ ਆ ਘਰੇ ਮੈਂ ਕਿਤੇ ਨਹੀਂ ਜਾਣਾ ਕਿਤੇ ਨਹੀਂ ਜਾਣਾ ਘਰੇ ਆਏ ਆਏ ਮੈਨੂੰ ਦੋ ਦਿਨ ਪਹਿਲਾਂ ਦਵਾਈ ਵੀ ਦਵਾਉਂਦਾ ਰਿਹਾ ਮੈਨੂੰ ਦਵਾਈ ਦਵਾ ਕੇ ਲਿਆਇਆ ਕਹਿੰਦਾ ਤੇਰੀ ਢੂਈ ਠੀਕ ਹੋ ਜੂਗੀ ਪਰੇ ਹਟਦੇ ਨਹੀਂ ਸੀ ਅਸੀਂ ਆਪਦੇ ਤਾਏ ਦੇ ਮੁੰਡੇ ਨੂੰ ਘਰੇ ਵੀ ਬਾਕੇ ਗਏ ਤਾਏ ਦੇ ਮੁੰਡੇ ਨੂੰ ਫੋਨ ਵੀ ਲਾਇਆ ਤਾਏ ਦਾ ਮੁੰਡਾ ਕਹਿੰਦਾ ਮੈਂ ਜੀਰੇ ਆ ਮੈਂ ਆਉਣਾ ਮੈਂ ਆਉਣਾ ਬਸ ਉਹਦੇ ਆਣ ਦੀ ਦੇਰ ਸੀ ਆ ਕੰਮ ਹੋ ਗਿਆ ਮੈਂ ਉੱਥੇ ਉਹਨੂੰ ਫੋਨ ਵੀ ਲਾਇਆ ਚੀਕਾਂ ਮਾਰੀਆਂ ਮੈਂ ਕਿ ਬਾਈ ਛੇਤੀ ਆ ਜਾ ਬਾਈ ਛੇਤੀ ਆ ਜਾ ਹਾਏ ਕਿੰਨੇ ਬੱਚੇ ਤੁਹਾਡੇ ਇੱਕ ਬੱਚਾ ਕਿੰਨੇ ਜੇਰ ਤੋਂ ਪਰੇਸ਼ਾਨ ਕਰਦੇ ਆ ਨੇ ਏ ਦਦਾ ਮੇਟ ਪਰ ਜਾਣਾ ਅੱਜ ਬਾਲਾ ਕੀਤਾ ਦੋ ਦਿਨ ਤਿੰਨ ਦਿਨ ਪਹਿਲਾਂ ਵਾਰਨਿੰਗ ਦਿੰਦਾ ਰਿਹਾ ਵੀ ਤੁਸੀਂ ਹਟ ਜਾਓ ਹਟ ਜਾਓ ਹਟ ਜਾਓ ਪਹਿਲਾਂ ਤਿੰਨ ਮਹੀਨੇ ਪਹਿਲਾਂ ਬੋਰ ਖਰਾਬ ਕਰਤਾ ਅਸੀਂ ਕਿਹਾ ਚੱਲ ਬਾਬੇ ਦੀ ਜਗ੍ਹਾ ਬੰਦੇ ਕੌਣ ਆ ਉਹ ਬੰਦੇ ਕਮੇਟੀ ਵਾਲੇ ਪ੍ਰਧਾਨ ਹੀ ਆ ਕਿਹੜੀ ਕਾਦੀ ਕਮੇਟੀ ਆ ਉਹਦੀ ਉਹਨਾਂ ਦੀ ਬਾਬਾ ਜੋਦਾ ਰਾਮ ਦੀ ਕੀ ਕੀ ਹੈ ਕੀ ਬਾਬਾ ਜੋਦਾ ਰਾਮ ਦੀ ਕੀ ਕੀ ਕੰਮ ਕੀ ਆ ਉਹਨਾਂ ਦਾ ਉੱਥੇ ਹਾਲ ਬਣਾਉਂਦੇ ਆ ਕਾਹਦਾ ਹਾਂ ਮੇਲੇ ਵਿੱਚ ਸਾਲ ਪਿੱਛੋਂ ਮੇਲਾ ਲੱਗਦਾ ਉੱਥੇ ਕੋਈ ਜਗਾ ਵਗੈਰਾ ਹਾਂ ਸੁਣਦੇ ਹੋਰ ਲੋਕਾਂ ਨੇ ਵੀ ਨਹੀਂ ਸਮਝਾਇਆ ਮੈਂ ਇਹਦੀ ਆਵਾਜ਼ ਉੱਚੀ ਚ ਚਲਾ ਦੇ ਨਹੀਂ ਸੁਣਦੇ ਨਹੀਂ ਸੀ ਵਿਚਾਰੇ ਦੀ ਕੋਈ ਨਹੀਂ ਸੁਣਦਾ ਸੀ ਸਾਰੇ ਸੱਚੇ ਕਮੇਟੀ ਬਣੀ ਸੀ ਕਹਿੰਦੇ ਸੀ ਇਹ ਤਾਂ ਕਮਲਾ ਲੈ ਐਵੇਂ ਹੀ ਐਂ ਕਹਿ ਦਿੰਦੇ ਸੀ ਉਹਦੀ ਕੋਈ ਗੱਲ ਹੀ ਨਹੀਂ ਸੁਣਦਾ ਸੀਗਾ ਥੋੜਾ ਬਹੁਤ ਥੋੜਾ ਸੁਣਦਾ ਉਹ ਕਹਿੰਦਾ ਸੀ ਹਟ ਜਾ ਸਾਡੇ ਬਾਰਮਗ ਸਾਡੇ ਘਰ ਨੂੰ ਇੱਧਰ ਨੂੰ ਐਡੇ ਐਡੇ ਖੱਪੇ ਮੋਰੇ ਹੀ ਰੱਖੇ ਹੋਇਆ ਸਾਨੂੰ ਬਹੁਤ ਖਰਾਬ ਦੇਖ ਕੇ ਜਾ ਕੇ ਦੇਖ ਸਕਦੇ ਹੋ ਤੁਸੀਂ ਜਾ ਕੇ ਮੌਕਾ ਵੀ ਦੇਖ ਲਓ ਤੇ ਤੇ ਤੁਹਾਡੇ ਸੋਹਰਾ ਸਾਹ ਐਨੀ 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 ਕੋਈ ਨਹੀਂ ਆ ਕੋਈ ਨਹੀਂ ਆ ਭਾਈ ਬਿਆਨਤ ਨੂੰ ਮੈਂ ਚੀਕਾ ਮਾਰ ਕੇ ਫੂਲ ਲਾਇਆ ਕੀ ਨਾਮ ਆ ਬਾਬਾ ਬਿਆਨਤ ਸਿੰਘ ਆ ਜੀ ਕਿਹੜਾ ਪਿੰਡ ਆ ਜੀ ਤੁਹਾਡਾ ਚੂੜ ਚੱਕ ਇਹ ਕੀ ਪ੍ਰੋਬਲਮ ਆਈ ਹੈ ਹਾਸਾ ਹੈ ਤੁਹਾਡੇ ਪਰ ਆਉਣ ਨਾਲ ਮੈਨੂੰ ਫੋਨ ਗਿਆ ਜੀ ਮੈਂ ਜੀਰੇ ਗਿਆ ਸੀ ਚੁੱਲਾ ਲੈ ਕੇ ਇਲੈਕਟ੍ਰੀਸ਼ੀਅਨ ਸੂਤ ਕਰਾਉਣ ਮੈਨੂੰ ਫੋਨ ਆਇਆ ਮੈਨੂੰ ਕਹਿੰਦਾ ਨਾ ਵੀ ਦੂਜਾ ਪਾਸੇ ਹੋ ਕੇ ਗੱਲ ਸੁਣ ਮੈਂ ਕਿਹਾ ਕੀ ਗੱਲ ਆ ਕਹਿੰਦਾ ਵੀ ਮੈਨੂੰ ਨਾ ਕਿ ਡੈੱਕ ਲੱਗਾ ਆ ਕੀ ਬੋਲੀ ਜਾਂਦੇ ਆ ਵੀ ਜੋਹਰਾ RAM ਵਾਲੇ ਨਾਲ ਘਰ ਦੇ ਗਵਾਂਢ ਆ ਤੇ ਮੈਂ ਉਹਨੂੰ ਆਖਿਆ ਕੋਈ ਨਹੀਂ ਮੈਂ ਆ ਜਾਣਾ ਇੱਥੇ ਅੱਧੇ ਘੰਟੇ ਬਾਅਦ ਤੇ ਕਰਦਾ ਗੱਲ ਇਹਨਾਂ ਨਾਲ ਇਹਨਾਂ ਕਹਿ ਕੇ ਤੇ ਉਹਨੇ 15-20 ਮਿੰਟਾਂ ਦੇ ਵਿੱਚ ਉਹ ਦਵਾਈ ਪੀ ਗਿਆ ਆਪ ਦੀ ਡੈਥ ਕਰ ਗਿਆ ਵੀ ਮੈਨੂੰ ਇਹਨਰੇ ਚੱਲ ਰਿਆ ਸੀ ਵੀ ਗਾਣੇ ਚੱਲ ਰਹੀ ਸੀ ਧਾਰਮਿਕ ਜਗ੍ਹਾ ਦੇ ਉੱਤੇ ਪਰ ਕਿਸੇ ਨੂੰ ਡਾਉਟ ਨਹੀਂ ਆ ਕਿਸੇ ਦੇ ਘਰ ਦੇ ਵਿੱਚ ਬਾ ਗੱਲ ਜਾਵੇ ਜਾਂ ਕੋਈ ਆਵਾਜ਼ ਜਾਵੇ ਘਰ ਘਰ ਰੱਖਣੀ ਚਾਹੀਦੀ ਆ ਇਹ ਕੌਣ ਆ ਵੀ ਇਹ ਗਾਣੇ ਲਾਉਣ ਵਾਲੇ ਇੱਥੇ ਧਾਰਮਿਕ ਸਥਾਨ ਦੇ ਉੱਤੇ ਗਾਣੇ ਕਿੱਥੇ ਚੱਲਦੇ ਪਏ ਚੱਲਦੇ ਪਏ ਸੀ ਜੋਧਾਰਾਮ ਵਾਲੀ ਜਗ੍ਹਾ ਤੇ ਇਹ ਉਹ ਉਹ ਜਗ੍ਹਾ ਕਿੱਥੇ ਆ ਉਹ ਜਗ੍ਹਾ ਜੀ ਘਰ ਦੇ ਨਾਲ ਆ ਮੇਰੇ ਚਾਚੇ ਦੇ ਮੁੰਡੇ ਦੀ ਡੈਥ ਹੋਈ ਆ ਹਾਂ ਉਹਨਾਂ ਦੇ ਨਾਲ ਆ। ਹਾਂ। ਉਹ ਕਿਵੇਂ ਅਕਸਰ ਹੀ ਆਏ ਹੁੰਦਾ ਸੀ ਕਿ ਹਾਂ ਉਹ ਮੈਨੂੰ 4-5 ਦਿਨ ਹੋ ਗਏ ਆ ਮੈਂ ਥੋੜਾ ਬਿਜੀ ਸੀ ਮੈਂ ਕਿਹਾ ਮੈਨੂੰ ਦੱਸ ਕੋਈ ਗੱਲ ਆ ਤਾਂ ਕਹਿੰਦਾ ਮੈਂ ਤੈਨੂੰ ਦੱਸਦਾ ਮੈਂ ਤੜਕੇ ਵੀ ਸਵੇਰ ਵੀ ਗਿਆ ਉਹ ਕਹਿੰਦਾ ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਉਹ ਗੱਲ ਤਾਂ ਦੱਸ ਮੈਨੂੰ ਥੋੜਾ ਕੰਮ ਪੈ ਗਿਆ ਮੈਂ ਜੀਰੇ ਚਲਿਆ ਗਿਆ ਤੇ ਇੰਨੇ ਚਿਰ ਨੂੰ ਨੇ ਮੈਨੂੰ ਫੋਨ ਲਾਇਆ ਕਹਿੰਦਾ ਵੀ ਮੈਂ ਕੰਮ ਕਰ ਲੱਗਾ ਜਾਂ ਕੰਮ ਨਹੀਂ ਕਰਦਾ ਮੈਂ ਉਹ ਆਖਿਆ ਵੀ ਘਰ ਵਾਲੀ ਨਾਲ ਗੱਲ ਕਰਾਂ ਮੇਰੀ ਮੇਰੀ ਉਹਨੇ ਗੱਲ ਕੀਤੀ ਕਹਿੰਦੀ ਬਾਈ ਬੋਲੀ ਜਾਂਦਾ ਤੇ ਕਹਿੰਦਾ ਵੀ ਉਹ ਗਾਣੇ ਲੱਗੇ ਉਹਨਾਂ ਦੇ ਆਏ ਆ ਜੋ ਆ ਤੇ ਮੈਂ ਕਿਹਾ ਵੀ ਕੋਈ ਨਹੀਂ ਮੈਂ ਅੱਧੇ ਘੰਟੇ ਚਿਰਾਂ ਨੇ 15 20 ਮਿੰਟਾਂ ਦੇ ਵਿੱਚ ਫੋਨ ਤੋਂ ਬਾਹਰ ਆਏ ਨੇ ਦਵਾਈ ਪੀ ਗਿਆ ਜੀ ਆਉਂਦੀ ਡੈਥ ਕਰ ਲਈ ਜੀ ਤੇ ਅੱਗੇ ਵੀ ਕਦੇ ਹੋਇਆ ਐਦਾਂ ਦਾ ਅੱਗੇ ਵੀ ਪਰੇਸ਼ਾਨ ਕਰਦੇ ਸੀ ਜੀ ਉਹ ਜਿਹੜੇ ਨਾ ਕੀ ਉਹਨਾਂ ਨੇ ਜਗ੍ਹਾ ਬਣਾਈ ਹੋਈ ਆ ਆਪਦੀ ਉਹਨਾਂ ਦੇ ਵੱਡੇ ਵੱਡੇ ਦਰਵਾਜ਼ੇ ਰੱਖੇ ਹੋਏ ਆ ਖੁੱਲਾ ਰੱਖਿਆ ਹੋਇਆ ਵੀ ਡੌਟ ਹੀ ਨਹੀਂ ਕਿ ਕਿਸੇ ਦੇ ਘਰ ਨੂੰ ਆਵਾਜ਼ ਜਾਵੇ ਜੇ ਕੋਈ ਆਵਾਜ਼ ਹੁੰਦਾ ਗੱਲ ਹੁੰਦਾ ਆਲਦੀ ਗੱਲ ਕਰਦਾ ਤੇ ਉਹ ਘਰੇ ਘਰੇ ਸੁਣੀ ਚਾਹੀਦੀ ਆ ਵੀ ਉਮਾਤ ਵਾਲੀ ਕਿ ਕਿਸੇ ਲੋਕਾਂ ਨੂੰ ਸੁਣਾਉਣਾ ਨਹੀਂ ਪਹਿਲਾਂ ਵੀ ਕੋਈ ਝਗੜਾ ਹੋਇਆ ਇਸ ਇਸ ਗੱਲ ਨੂੰ ਲੈ ਕੇ ਤੁਹਾਡਾ ਵੀ ਉਹ ਆnde ਉਹ ਆਵਾਜ਼ ਲਾਉਂਦੇ ਸੀ ਉੱਚੀ ਚ ਡੈਕ ਲਾ ਰਹੇ ਸੀ ਉੱਚੀ ਚ ਕਰਕੇ ਅੱਛਾ ਅੱਛਾ ਤੇ ਹੁਣ ਕੀ ਚਾਹੁੰਦੇ ਹੋ ਕੋਈ ਚਾਹੁੰਦੇ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਬੰਦਿਆਂ ਜਿਹੜੇ ਬੰਦਿਆਂ ਨੇ ਗੰਦ ਪਾਇਆ ਹੈ ਕਿੰਨੇ ਸਾਲ ਦੀ ਉਮਰ ਸੀ ਉਹ ਮੁੰਡੇ ਦੀ 35 ਸਾਲ ਦੀ ਲਗਭਗ ਮੇਰਨ ਤਾਜਾ ਕੀ ਨਾਮ ਕੀ ਸੀ ਉਹ ਗੁਰਦੀਪ ਸਿੰਘ ਵਿਆਹਿਆ ਸੀ ਹਾਂਜੀ ਉਹਦੇ ਇੱਕ ਲੜਕਾ 10 ਸਾਲ ਦਾ ਲੜਕਾ ਉਹਦਾ ਹੀ ਹੁਣ ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਆ ਅਸੀਂ ਅਣੀ ਵੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਕੀ ਇਹਨਾਂ ਦੇ ਬਰਤੀ ਉਹ ਇੱਕ ਤਾਂ ਜੀ ਬਲਵੰਤ ਸਿੰਘ ਜਿਹੜਾ ਹੈਗਾ ਕਮੇਟੀ ਦਾ ਪ੍ਰਧਾਨ ਆ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਥੇ ਕੀ ਚੱਲ ਰਿਹਾ ਵੀ ਕਿਉਂ ਨਹੀਂ ਉਹਨਾਂ ਨੇ ਰੋਕਿਆ ਵੀ ਇਹ ਗਾਣੇ ਰੋਕਣ ਉਹ ਵੀ ਕੀਤਾ ਹਟਾਇਆ ਨਾ ਇੱਕ ਜੀ ਹੈਗਾ ਸਰਪੰਚ ਬਲਵੀਰ ਸਿੰਘ ਉਹਨਾਂ ਬੰਦਿਆਂ ਦੀ ਅਗਵਾਈ ਚ ਚੱਲ ਰਹੀ ਹੈ ਕਮੇਟੀ ਵੀ ਉਹ ਬੰਦਿਆਂ ਨੇ ਕਿਉਂ ਨਹੀਂ ਰੋਕਿਆ ਵੀ ਇਹ ਕੰਮ ਗਾਣੇ ਲਾ ਰਿਹਾ ਉੱਚੀ ਕਿਉਂ ਕਿਹੜੀ ਗੱਲੋਂ ਲਾ ਰਿਆ ਸੀ ਹੇ ਜੀ ਕੱਲ ਗਰਦੀਪ ਸਿੰਘ ਨਾਮ ਦਾ ਲੜਕਾ ਹੈ ਪਿੰਡ ਚੂੜ ਚੱਕ ਦਾ ਉਹਨੇ ਜ਼ਹਿਰੀਲੀਆਂ ਖੋਲੀਆਂ ਖਾ ਕੇ ਸੁਸੈਦ ਕਰ ਲੀਏ ਜਿਸ ਦੇ ਹਸਪਤਾਲ ਪਹੁੰਚ ਕੇ ਮੌਤ ਹੋ ਗਈ ਉਸਦੇ ਚਚੇਰੇ ਭਰਾ ਬੇਅੰਤ ਸਿੰਘ ਨੇ ਬਿਆਨ ਲਿਖਾਇਆ ਕਿ ਇਸ ਤੇ ਗਵਾਂਡ ਘਰ ਦੇ ਨਾਲ ਆ ਬਾਬੇ ਦਾ ਡੇਰਾ ਹੈ ਉੱਥੇ ਕੋਈ ਉਸਾਰੀ ਦਾ ਕੰਮ ਚੱਲਦਾ ਸੀ ਉੱਥੇ ਇੱਕ ਬੰਦਾ ਜੋਗਿੰਦਰ ਸਿੰਘ ਉਰਫ ਗੋਰਾ ਮੰਨਤੇ ਜੋ ਉੱਚੀ ਬਾਚ ਗਾਣੇ ਲਾਉਂਦਾ ਸੀ ਜਿਸ ਨੂੰ ਇਹ ਰੋਕਦਾ ਸੀ ਪਰ ਉਹ ਨਹੀਂ ਹਟਿਆ ਜਿੰਨੇ ਕਮੇਟੀ ਦੇ ਉਸ ਡੇਰੇ ਦੀ ਕਮੇਟੀ ਦੇ ਮੈਂਬਰਾਂ ਨੂੰ ਵੀ ਇਸ ਨੂੰ ਰੋਕਣ ਦੀ ਕਿਹਾ ਪਰ ਉਹਨਾਂ ਨੇ ਵੀ ਕੋਈ ਉਹਨੂੰ ਰੋਕਣ ਲਈ ਉਪਰਾਲਾ ਨਹੀਂ ਕੀਤਾ ਸਗੋਂ ਉਹਨੂੰ ਉਤਸ਼ਾਹਿਤ ਕੀਤਾ ਇਹਨਾਂ ਤਿੰਨ ਬੰਦਿਆਂ ਦੇ ਮੈਂਬਰਾਂ ਦੇ ਹੀ ਛਾਇ ਤੇ ਵੀ ਉਹ ਗਾਣੇ ਲਗਾਉਂਦਾ ਬਿਆਨ ਹੋਇਆ ਜਿਸ ਤੇ ਮੁਕਦਮਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਹੈ ਕਿੰਨੇ ਬੰਦੇ ਖਿਲਾਫ ਹੋਇਆ ਮੰਗ ਚਾਰ ਬੰਦਿਆਂ ਖਿਲਾਫ ਤੇ ਧਾਰਾ ਕਿਹੜੀ ਕਿਹੜੀ ਧਾਰਾ 306 120 बीआईपी सी ਤੇ ਉਹ ਅਮਰਿਤਿਕ ਦੀ ਉਮਰ ਕਿੰਨੀ ਕੁ ਹੋਵੇਗੀ? ਤਕਰੀਬ 36 ਸਾਲ ਉਮਰ ਦੇ ਨੇ। ਕੀ ਕੀਤੀ ਗੱਡੀ ਦਾ? ਕਾਰ ਵੀ ਮੁਕਦਮਾ ਦਰਜ ਕੀਤਾ ਜੀ, ਪੋਸਟਮਾਰਟਮ ਕਰਾ ਰਹੇ ਆ ਉਸ ਤੋਂ ਅੱਗੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਜੀ, ਦੋਸ਼ੀਆਂ ਨੂੰ ਫੜਾਂਗੇ, ਅਰੈਸਟ ਕਰਾਂਗੇ।